ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਆਪਾਂ ਮੌਜੂਦ ਹਾਂ ਖਾਲਸੇ ਕੁਲਚੇ ਵਾਲਿਆਂ ਦੇ ਕੋਲ, ਜਿੱਥੇ ਕਿ ਤੇਰਾਂ ਤੇਰਾਂ ਦਾ ਜਿਹੜਾ ਕੀ ਹੈ ਇੱਕ ਉਪਰਾਲਾ ਕੀਤਾ ਗਿਆ ਹੈ ਸਰਦਾਰ ਜੀ ਵੱਲੋਂ। ਮੇਰੇ ਨਾਲ ਸਰਦਾਰ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਕਿ ਇਹ ਤੇਰਾਂ ਤੇਰਾਂ ਦਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ, ਕੀ ਹੈ ਕਨਸੈਪਟ, ਕੀ ਹੈ ਤੇਰਾਂ ਤੇਰਾਂ ਦਾ ਮਤਲਬ ਕੀ ਹੈ?
ਨਹੀਂ, ਇਹਨੂੰ ਕਨਸੈਪਟ ਨਹੀਂ ਕਹਿ ਸਕਦੇ, ਨਾ ਕੋਈ ਸਕੀਮ ਕਹਿ ਸਕਦੇ ਹੋ। ਇਹ ਗੁਰੂ ਨਾਨਕ ਸਾਹਿਬ ਵੱਲੋਂ ਇੱਕ ਚਲਾਈ ਗਈ ਪ੍ਰਥਾ ਹੈ ਜਿਹੜੀ ਤੇਰਾਂ ਤੇਰਾਂ ਤੋਲਣ ਦੀ। ਉਸ ਫਲਸਫੇ ਨੂੰ ਲੈ ਕੇ ਮੇਰਾ ਮਤਲਬ ਹੈ ਕਿ ਲੋਕਾਂ ਨੂੰ ਤੇਰਾਂ ਦਾ ਮਤਲਬ ਸਮਝਾਵਾਂ ਕਿ It's for ਯੋਰਸ, ਕਿ ਗੁਰੂ ਸਾਹਿਬ ਨੇ ਜੋ ਦਿੱਤਾ ਕਿ ਜੋ ਹੈਗਾ ਤੇਰਾ ਵਾ।
ਕੀ ਮਤਲਬ ਹੈ?
ਔਰ ਦੂਜੇ ਤਰੀਕੇ ਨਾਲ ਇਹ ਸਮਝਾਇਆ ਗਿਆ ਕਿ ਜੋ ਵੀ ਤੁਸੀਂ ਆਪਣੀ ਮਿਹਨਤ ਕਰਦੇ ਹੋ, ਮਿਹਨਤ ਦੀ ਕਮਾਈ ਕਰਦੇ ਹੋ, ਉਹਦੇ ਵਿੱਚੋਂ ਦਸਵੰਧ ਕੱਢ ਕੇ ਕਿਸੇ ਲੋੜਵੰਦ ਦੀ, ਅਸਮਰਥ ਦੀ ਮਦਦ ਕਰੋ ਕਿਸੇ ਰੂਪ 'ਚ। ਹਾਂ,
ਤੇ ਇਸ ਤੁਹਾਡੀ ਇਸ ਤੇਰਾਂ ਵਿੱਚ ਕੀ ਕੀ ਤੁਸੀਂ ਰੱਖਿਆ ਗਿਆ, ਇਹਦੇ ਵਿੱਚ ਕੀ ਕੀ ਹੈ?
ਇਹਦੇ 'ਚ ਅੱਜ ਦੋ ਚੀਜ਼ਾਂ ਵਧੀਆ ਵਾ ਪਿਛਲੇ ਸਾਲ ਨਾਲੋਂ। ਅੱਜ ਸਾਗ ਮੱਕੀ ਹੈ, ਆਲੂ ਵਾਲਾ ਕੁਲਚਾ ਹੈਗਾ ਵਾ, ਮਿਕਸ ਕੁਲਚਾ ਅੱਜ ਬਣਾਇਆ ਗਿਆ, ਲੱਸੀ ਹੈ, ਕੌਫੀ ਹੈ ਤੇ ਗੁੜ ਦਾ ਕੜਾਹ ਦੇਸੀ ਘਿਓ ਦਾ।
ਤੇ ਜੇ ਕਿ ਇਹ ਜਿਹੜਾ ਕਿ ਉਪਰਾਲਾ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਆਇਆ ਕਿ ਤੁਸੀਂ ਇਹਨੂੰ ਪੂਰਾ ਕਰੋ?
ਇਹ ਗੁਰੂ ਸਾਹਿਬ ਨੇ ਸਮਝ ਲਓ ਇੱਕ ਸੋਝੀ ਪਾਈ, ਬਾਰਾਂ ਤੇਰਾਂ ਸਾਲ ਹੋ ਗਏ ਆ ਔਰ ਮੈਂ ਇਕੱਲਾ ਨਹੀਂ ਕਰ ਰਿਹਾ, ਸਾਡੇ 'ਚ ਕਾਫੀ ਸੰਗਤ ਹੈ, ਵੀਹ ਬਾਈ ਜਾਣੇ ਹੈਗੇ ਨੇ ਜਿਹੜੇ ਜੁੜੇ ਨੇ, ਉਹਨਾਂ ਦਾ ਸਾਰਾ ਦਸਵੰਧ ਇਕੱਠਾ ਹੁੰਦਾ ਵਾ। ਅਸੀਂ ਵੀ ਆਪਣੀ ਜੋ ਸਾਡੀ ਸਮ- ਕਮਾਈ ਆ ਸਾਡੀ ਰੈਸਟੋਰੈਂਟ ਦੀ, ਉਹਦੇ ਵਿੱਚੋਂ ਤਿਲ ਫੁੱਲ ਦਸਵੰਧ ਕੱਢੀਦਾ ਔਰ ਇੱਕ ਸਾਲ ਬਾਅਦ ਜੋ ਸਾਡੇ ਕੋਲ ਇਕੱਠਾ ਹੋ ਜਾਂਦਾ ਅਸੀਂ ਉਹਨਾਂ ਨੂੰ ਸੇਵਾ ਤੇ ਹੈ ਤੌਰ ਤੇ ਕਰ ਦਈਦਾ। ਮੇਰੀ ਔਕਾਤ ਨਹੀਂ ਕਿ ਮੈਂ ਐਡਾ ਵੱਡਾ ਹਜ਼ੂਮ ਮੈਂ ਆਪ ਸੇਵਾ ਕਰ ਸਕਾਂ।
ਸੰਗਤਾਂ ਦਾ ਕਿੰਨਾ ਕੁ ਪਿਆਰ ਮਿਲਦਾ ਹੈ ਇਸ ਤੋਂ ਬਾਅਦ? ਇਹ ਸਭ ਤੁਸੀਂ ਜਦੋਂ ਕਰਦੇ ਹੋ, ਉਸ ਤੋਂ ਬਾਅਦ ਸੰਗਤਾਂ ਦਾ ਕਿੰਨਾ ਕੁ ਪਿਆਰ ਤੁਹਾਨੂੰ ਵੇਖਣ ਲਈ ਮਿਲਦਾ?
ਮੈਂ ਤੇ ਮ, ਸਮਝ ਲਓ ਕਿ ਇੰਨਾ ਖੁਸ਼ ਹਾਂ, ਮੇਰੇ ਕੋਲ ਆਵਾਜ਼ ਨਹੀਂ ਹੈਗੇ। ਗੁਰੂ ਸਾਹਿਬ ਦੀ ਕਿਰਪਾ ਇੰਨੀ ਕੁ ਹੈ ਕਿ ਇਹ ਹਜ਼ਾਰਾਂ ਦਾ ਹਜੂਮ ਇਕੱਠਾ ਹੋ ਗਿਆ ਔਰ ਲੋਕਾਂ ਨੂੰ ਇੰਨਾ ਟਾਈਮ ਲੱਗਣ ਡਿਆ, ਲੇਕਿਨ ਕਿਸੇ ਨੇ ਹੁਣ ਤੱਕ ਮੈਨੂੰ ਮੂੰਹ ਚੋਂ ਕੋਈ ਛਣਕ ਨਹੀਂ ਕੱਢੀ, ਕੋਈ ਨਹੀਂ ਬੋਲਿਆ ਔਰ ਉਹ ਬੜੇ ਪਿਆਰ ਨਾਲ ਲਾਈਨ 'ਚ ਵੀ ਲੱਗੇ ਔਰ ਬੜੇ ਪਿਆਰ ਨਾਲ ਲੈ ਵੀ ਰਹੇ ਆ। ਕਿਸੇ ਨੇ ਕੋਈ ਆਰਗੂਮੈਂਟ ਨਹੀਂ ਕੀਤਾ ਕਿ ਤੁਸੀਂ ਕਿਉਂ ਨਹੀਂ ਦੇ ਰਹੇ। ਲੈ ਲੈਣਾ।
ਤੇ ਸਾਰਾ ਜਿਹੜਾ ਕੀ ਹੈ ਕਾਊਂਟਰ ਤੇ ਪਹਿਲਾਂ ਸਲਿੱਪ ਕਟਵਾਈ ਜਾਂਦੀ ਹੈ, ਉਸ ਤੋਂ ਬਾਅਦ ਸਭ ਕੁਝ ਮਿਲਦਾ ਹੈ?
ਹਾਂ ਬਿਲਕੁਲ, ਮੈਂ ਤੁਹਾਨੂੰ ਦੱਸਦਾ ਜੀ। ਇਹ ਨਾ ਸਾਡੇ ਤੁਹਾਨੂੰ ਦਿਖਾ ਦਿੰਦਾ ਮੈਂ, ਇਹ ਇੱਕ ਤੇਰਾਂ ਰੁਪਏ ਦਾ ਟੋਕਨ ਹੈਗਾ। ਇਹ ਤੇਰਾਂ ਰੁਪਏ ਦੀ ਕੋਈ ਵੀ ਚੀਜ਼ ਲੈ ਸਕਦੇ, ਜੋ ਅਸੀਂ ਪੰਜ ਚੀਜ਼ਾਂ ਰੱਖੀਆਂ ਹੋਈਆਂ ਵਾ, ਉਹ ਅਸੀਂ ਸਿਰਫ ਤੇਰਾਂ ਰੁਪਏ ਲੈਣੇ ਆ ਔਰ ਇੱਕ ਜਾਣੇ ਨੂੰ ਸਿਰਫ ਦੋ ਟੋਕਨ ਦੇਈਦੇ ਆ। ਇਹ 'ਚ ਕੋਈ ਪੈਕਿੰਗ ਨਹੀਂ ਆ, ਅੱਜ ਕੋਈ ਸਾਡੀ ਸੱਜਣਤਾਈ ਨਹੀਂ ਆ, ਕੋਈ ਸਾਡਾ ਰਿਸ਼ਤੇਦਾਰ ਨਹੀਂ ਆ, ਕੋਈ ਯਾਰ ਨਹੀਂ ਆ, ਸਿਰਫ ਇੱਕ ਰੌਣਕ ਦੇ ਵਿੱਚ ਲਾਈਨ 'ਚ ਲੱਗਣਗੇ ਔਰ ਦੋ ਕੁਲਚੇ ਲੈਣਗੇ ਬਸ।
ਜਿਵੇਂ ਕਿ ਤੁਸੀਂ ਦੱਸਿਆ ਤੁਸੀਂ ਦਸ ਬਾਰਾਂ ਸਾਲ ਤੋਂ ਇਹ ਖਾਸ ਉਪਰਾਲਾ ਕਰਦੇ ਆ ਰਹੇ ਹੋ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੀ ਦੇਖਣ ਲਈ ਮਿਲਿਆ, ਕੀ ਡਿਫਰੈਂਸ ਕੀ ਆਇਆ?
ਮੈਂ ਹਰ ਸਾਲ ਤਰੱਕੀ ਤੇ ਜਾਂਦਾ ਹਾਂ, ਬਸ ਇਹਦਾ ਜਵਾਬ ਇਹੀ ਹੈ।
ਬਿਲਕੁਲ, ਬਹੁਤ ਵਧੀਆ।
ਮੈਂ ਜਿਉਂ-ਜਿਉਂ ਇਹ ਸੇਵਾ ਹੁੰਦੀ ਹੈ ਤੋਂ ਤੋਂ ਮੈਂ ਹਰ ਸਾਲ ਤਰੱਕੀ ਤੇ ਜਾਂਦਾ ਹਾਂ। ਹਾਂ।
ਠੀਕ ਹੈ ਸਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਬਹੁਤ ਹੀ ਵਧੀਆ ਜਿਹੜਾ ਕਿ ਉਪਰਾਲਾ ਹੈ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ। ਸਭ ਦੇਖ ਕੇ ਸੰਗਤਾਂ ਹੀ ਨਹੀਂ, ਬਾਬਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋਣਗੇ।
ਕਿਰਪਾ ਮੇਰੇ ਤੇ ਅਲੱਗ ਤੌਰ ਤੇ ਕਿਰਪਾ ਹੈਗੀ ਆ, ਮਾਲਕ ਨੇ ਮੈਨੂੰ ਮੇਰੇ ਤੇ ਤਰਸ ਕਰਕੇ ਮੇਰੇ ਇਹ ਸੇਵਾ ਲਾਈ ਹੋਈ ਆ। ਮੈਂ ਤੁਹਾਡੇ ਥਰੂ ਸਾਰੀ ਸੰਗਤ ਨੂੰ ਜੋ ਮੇਰੇ ਕੋ ਆਏ ਆ, ਮੈਂ ਉਹਨਾਂ ਕੋਲੋਂ ਸ਼ੁਕਰਾਨਾ ਵੀ ਕਰਦਾ, welcome ਵੀ ਕਰਦਾ ਔਰ ਮਾਫੀ ਵੀ ਮੰਗਦਾ। ਅਗਰ ਜੇ ਕੋਈ ਕਿਸੇ ਤਰ੍ਹਾਂ ਮੇਰੇ ਕੋਲੋਂ ਆਇਆ ਨਾਰਾਜ਼ ਹੋ ਗਿਆ ਏ ਤੇ ਮੈਂ ਉਸ ਗੱਲ ਦੀ ਮਾਫੀ ਮੰਗਦਾ। ਜੇ ਮੇਰੀ ਟੀਮ ਤੋਂ ਕਿਤੇ ਹੋ ਗਿਆ ਤੇ ਮੇਰੇ ਵੱਲੋਂ ਤੁਹਾਨੂੰ ਇਹ ਵੀ ਹੈ ਕਿ ਅਗਲੀ ਵਾਰੀ ਜਦੋਂ ਵੀ ਸਾਡਾ ਤੇਰਾਂ ਦਾ ਇਹ ਦਿਨ ਆਵੇ, ਮੈਨੂੰ ਸਾਥ ਦੀ ਬਹੁਤ ਲੋੜ ਹੈ। ਅੱਜ ਸੱਤ ਅੱਠ ਹਜ਼ਾਰ ਦਸ ਹਜ਼ਾਰ ਦੀ ਸੰਗਤ ਹੈਗੀ ਆ, ਮੇਰੇ ਕੋਲ ਇਕੱਲੇ ਕੋ ਨਹੀਂ ਸੰਭਾਲੀ ਜਾਂਦੀ, ਮੈਨੂੰ ਸਾਥ ਦੀ ਲੋੜ ਹੈ। ਅਗਲੇ ਸਾਲ ਯਾਦ ਰੱਖਿਓ ਕਿ ਮੇਰੇ ਨਾਲ ਜੁੜ ਕੇ ਸਿਰਫ ਮੈਨੂੰ ਫਿਜ਼ੀਕਲ ਸੇਵਾ ਦਿਓ, ਮੈਂ ਅਮਾਉਂਟ ਨਹੀਂ ਮੰਗਦਾ ਕੋਈ, ਮੈਨੂੰ ਫਿਜ਼ੀਕਲ ਸੇਵਾ ਦਿਓ। ਜਿਹੜੇ ਇੰਨੇ ਪੰਜ ਦਸ ਹਜ਼ਾਰ ਲੋਕ ਆਣ, ਉਹਨਾਂ ਨੂੰ ਹੀ ਸਮੇਟ ਲਈਏ, ਉਹਨਾਂ ਦੀ ਸੇਵਾ ਕਰੀਏ ਔਰ ਖੁਸ਼ੀ-ਖੁਸ਼ੀ ਉਹਨਾਂ ਨੂੰ, ਮਤਲਬ ਵੀ ਇੰਨੀ ਦੂਰੋਂ ਆਇਆ, ਨੇੜੇ ਆਇਆ, ਕੋਈ ਨਾਰਾਜ਼ ਨਾ ਜਾਵੇ। ਬਸ ਇਹ
ਜਿਹੜੀ ਕਿ ਇਹ ਤਿਆਰੀਆਂ ਵਾ ਤੁਹਾਡੇ ਵੱਲੋਂ ਕਿੰਨੀ ਦੇਰ ਤੋਂ ਕੀਤੀਆਂ ਜਾ ਰਹੀਆਂ?
ਇਹ ਕੱਲ੍ਹ ਸਵੇਰ ਦੀ ਇੱਕ ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਆ, ਇੱਕ ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਆ। ਅੱਜ ਅਸੀਂ ਬਾਰਾਂ ਬਾਰਾਂ ਸਵਾ ਬਾਰਾਂ ਵਜੇ ਅਸੀਂ ਸ਼ੁਰੂ ਕਰਤਾ ਸੀ ਤੇ ਤਕਰੀਬਨ ਪੰਜ ਕੁ ਵਜੇ ਤੱਕ ਚੱਲੇਗਾ। ਅਸੀਂ ਉਹਦਾ ਸਾਢੇ ਬਾਰਾਂ ਤੋਂ ਸਾਢੇ ਤਿੰਨ ਦਾ ਟਾਈਮ ਦਿੱਤਾ ਹੈ, ਲੇਕਿਨ ਪੰਜ ਵਜੇ ਤੱਕ ਅਸੀਂ ਚੱਲਾਂਗੇ। ਚਲੋ ਚਲੋ ਧੰਨਵਾਦ ਜੀ।
ਸੋ ਮਚ ਸਰ ਗੱਲਬਾਤ।
ਜੀ ਆਇਆਂ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਕਿ ਇਹ ਤੇਰਾਂ ਤੇਰਾਂ ਦਾ ਸਰਦਾਰ ਜੀ ਵੱਲੋਂ, ਖਾਲਸਾ ਕੁਲਚੇ ਵਾਲਿਆਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਤੁਹਾਡਾ ਕੀ ਸਹਿਯੋਗ ਹੈ ਇਹਨਾਂ ਨਾਲ?
ਇਹ ਬਹੁਤ ਸੋਹਣਾ ਉਪਰਾਲਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਠ ਦੁੱਧ ਜਗ ਚਾਨਣ ਹੋਵਾ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਜਨਮ ਧਾਰਿਆ, ਤੇ ਸਾਰੇ ਸੰਸਾਰ ਵਿੱਚ ਹੀ ਪ੍ਰਕਾਸ਼ ਹੋ ਗਿਆ ਸੀ, ਚਾਨਣ ਹੋ ਗਿਆ ਸੀ। ਤੇ ਤੇਰਾਂ ਦੀ ਜੋ ਪ੍ਰਥਾ ਚੱਲੀ, ਇਸ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ। ਜਦੋਂ ਕੋਈ ਬੱਚਾ ਥੋੜ੍ਹਾ ਵੱਡਾ ਹੁੰਦਾ, ਜਵਾਨ ਹੁੰਦਾ, ਤਾਂ ਉਸ 'ਤੇ ਰਿਸ਼ਤੇਦਾਰ ਸਾਕ ਸੰਬੰਧੀ ਕਹਿੰਦੇ ਇਸ ਨੂੰ ਕਿਸੇ ਕੰਮ ਕਾਜ 'ਤੇ ਲਗਾਇਆ ਜਾਵੇ, ਬੱਚਾ ਵਿਗੜ ਜਾਏਗਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਪਿਤਾ ਜੀ ਸਨ ਮਹਿਤਾ ਕਾਲੂ ਜੀ, ਉਹਨਾਂ ਨੇ ਵੀਹ ਰੁਪਏ ਦਿੱਤੇ, ਕਿਹਾ ਕਿ ਜਾ ਕੇ ਕੋਈ ਸੌਦਾ ਬਾਜ਼ਾਰ ਦੇ ਵਿੱਚ ਕਰਕੇ ਆ, ਜਿਸ ਨਾਲ ਕੋਈ ਦੁਕਾਨਦਾਰੀ ਚਲਾਈ ਜਾ ਸਕੇ। ਤਾਂ ਉਹਨਾਂ ਨੇ ਜਾ ਕੇ, ਸਾਧੂ ਸੁਭਾਅ ਸਨ, ਦਿਆਲੂ ਕਿਰਪਾਲੂ ਸਨ, ਸ਼ੁਰੂ ਤੋਂ ਹੀ ਪਰਮਾਤਮਾ ਨਾਲ ਲੀਨ ਰਹਿੰਦੇ ਸਨ। ਤਾਂ ਸੱਚ ਉਹਨਾਂ ਨੇ ਭੁੱਖੇ ਸਾਧੂਆਂ ਨੂੰ ਜੋ ਵੀਹ ਰੁਪਏ ਦਾ ਲੰਗਰ ਛਕਾਇਆ ਸੀ, ਪ੍ਰਸ਼ਾਦਾ ਛਕਾਇਆ ਸੀ, ਇਹ ਉਸ ਦਾ ਹੀ ਜੋ ਪ੍ਰਕਾ ਪ੍ਰਤਾਪ ਹੈ ਸਾਰਾ ਅੱਜ ਲੰਗਰ ਸੰਸਾਰ ਦੇ ਵਿੱਚ ਚੱਲ ਰਹੇ ਨੇ। ਕੋਈ ਤੂਫਾਨ ਆਉਂਦਾ, ਕੋਈ ਭੂਚਾਲ ਆਉਂਦਾ। ਦੇਖੋ ਹੁਣ ਪਿੱਛੇ ਪੰਜਾਬ ਦੇ ਕਿੰਨੇ ਪਾਣੀ ਆਏ ਨੇ ਤੇ ਲੰਗਰਾਂ ਦੀ ਸੇਵਾ ਸੰਗਤਾਂ ਨੇ ਦੂਰੋਂ ਦੂਰੋਂ ਲੰਗਰ ਪਹੁੰਚਾਇਆ ਘਰਾਂ ਵਿੱਚ। ਜਦੋਂ ਉਹਨਾਂ ਦਾ ਇਸ ਮਨ ਨਹੀਂ ਲੱਗਾ, ਰੁਚੀ ਨਹੀਂ ਲੱਗੀ, ਤਾਂ ਫਿਰ ਉਸ ਨੂੰ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਉਹਨਾਂ ਨੂੰ ਬੇਬੇ ਨਾਨਕੀ ਦੇ ਪਾਸ ਸੁਲਤਾਨਪੁਰ ਲੋਧੀ ਭੇਜਿਆ ਗਿਆ, ਜੋ ਕਿ ਮੋਦੀ ਖਾਨੇ ਦੇ ਵਿੱਚ ਨੌਕਰੀ ਲਵਾਈ ਗਈ ਸੀ। ਤੇ ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਕੰਮ ਤੇ ਰੱਖਿਆ ਗਿਆ ਤਾਂ ਉਸਨੇ ਤੜ ਤੱਕੜੀ ਦੇ ਵਿੱਚ ਤੇਰਾਂ ਤੇਰਾਂ ਕਰਕੇ ਤੋਲਦੇ ਸਨ। ਕੋਈ ਵੀ ਰਾਸ਼ਨ ਲੈਣ ਆਉਂਦਾ ਸੀ ਜਾਂ ਆਟਾ ਲੈਣ ਆਉਂਦਾ ਸੀ, ਦਾਲ ਕੁਛ ਵੀ, ਚਾਵਲ, ਘਰ ਦੀ ਰਸਦ ਲੈਣ ਆਉਂਦੇ ਸੀ ਤਾਂ ਤੇਰਾਂ ਤੇਰਾਂ ਕਰਕੇ ਤੋਲ ਦਿੰਦੇ ਸਨ। ਕੁਛ ਦਿਨ ਇਹ ਸਭ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਉੱਥੋਂ ਦੇ ਜੋ ਉਸ ਟਾਈਮ ਦੇ ਨੁਮਾਇੰਦੇ ਸਨ, ਰਾਏ ਬੁਲਾਰ ਸੀ ਜੋ ਉੱਥੋਂ ਦਾ, ਉਸ ਦੇ ਜੋ ਨੁਮਾਇੰਦੇ, ਉਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ ਕਿ ਗੁਰੂ ਨਾਨਕ ਨੂੰ ਤੂੰ ਰੱਖ ਤੇ ਲਿਆ ਹੈ ਮੋਦੀ ਖਾਨੇ ਦੇ ਵਿੱਚ, ਇਹ ਤਾਂ ਤੈਨੂੰ ਬਰਬਾਦ ਕਰ ਦੇਗਾ, ਕੰਗਾਲ ਕਰ ਦੇਗਾ, ਤੇਰਾ ਮੋਦੀ ਖਾਨਾ ਖਾਲੀ ਕਰ ਦੇਗਾ।
ਇਹ ਤਾਂ ਤੇਰਾਂ ਤੇਰਾਂ ਕਰਕੇ ਤੋਲੀ ਜਾ ਰਿਹਾ ਤੇ ਕਿਸੇ ਕੋਲੋਂ ਮਾਇਆ ਵੀ ਨਹੀਂ ਲੈ ਰਿਹਾ। ਜਦੋਂ ਰਾਏ ਬੁਲਾਰ ਨੂੰ ਗੁੱਸਾ ਆਇਆ, ਇਸ ਜਾ ਕੇ ਉਸਨੇ ਜਾਣਕਾਰੀ ਕੀਤੀ, ਆਪਣਾ ਵਹੀ ਖਾਤਾ ਖੋਲ੍ਹਿਆ ਤਾਂ ਹਿਸਾਬ ਪੂਰਾ ਬਰਾਬਰ, ਇੱਕ ਚਵਾਨੀ ਦੀ ਵੀ ਹੇਰ ਫੇਰ ਨਹੀਂ ਹੋਈ ਸੀ। ਸੋ ਇਹ ਸਾਰੀਆਂ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਤੇਰਾਂ ਤੇਰਾਂ ਦੀ ਪ੍ਰਥਾ ਉੱਥੋਂ ਚੱਲੀ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਔਰ ਇੱਕ ਜਸਵੰਤ ਸਿੰਘ ਰਾਈਟਰ ਹੋਏ ਨੇ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਕਿ ਉਸ ਟਾਈਮ ਦੇ ਵਿੱਚ ਜਿੰਨੇ ਵੀ ਪਿੰਡ ਦੇ ਵਿੱਚ ਦੁਕਾਨਦਾਰ ਸ਼ਾਹੂਕਾਰ ਸਨ, ਸਭ ਨੇ ਤੇਰਾਂ ਤੇਰਾਂ ਤਿੰਨ ਤੋਲਣਾ ਸ਼ੁਰੂ ਕਰ ਦਿੱਤਾ ਸੀ ਉਸ ਜ਼ਮਾਨੇ ਦੇ ਵਿੱਚ। ਸੋ ਗੁਰੂ ਨਾਨਕ ਸਾਹਿਬ ਦੀ ਅਪਾਰ ਕਿਰਪਾ ਹੈ, ਖਾਲਸਾ ਕੁਲਚੇ ਵਾਲਿਆਂ ਤੇ ਬੜੀ ਮਿਹਰ ਹੈ ਖੰਡੇ ਵਾਲੇ ਬਾਪੂ ਦੀ। ਹਰ ਸਾਲ ਇਹ ਜੋ ਸੰਗਤਾਂ ਲਈ ਉਪਰਾਲਾ ਕਰਦੇ ਨੇ, ਇਹਨਾਂ ਦੀ ਇੱਕ ਇਹ ਸੋਚ ਨਹੀਂ ਹੈ ਕਿ ਮੇਰੀ ਐਡ ਹੋਵੇ ਜਾਂ ਮੇਰਾ ਨਾਮ ਵਧੇ ਫੁੱਲੇ, ਮੈਂ ਉੱਪਰ ਤੱਕ ਜਾਵਾਂ। ਗੁਰੂ ਨਾਨਕ ਦੀ ਬੜੀ ਕਿਰਪਾ ਇਹਨਾਂ ਤੇ, ਨਾਮ ਇਹਨਾਂ ਦਾ ਬਹੁਤ ਫੇਮਸ ਹੈਗਾ ਵੀ। ਇੱਕ ਇਹਨਾਂ ਦੀ ਇੱਕ ਬੜੀ ਹੀ ਅਵੱਲੀ ਸੋਚ ਹੈ, ਇਹ ਸੋਚ ਕੋਈ ਵੀ ਨਹੀਂ ਸੋਚਦਾ ਕਿ ਜੋ ਮੇਰਾ ਸੱਤਰ ਰੁਪਏ ਦਾ ਕੁਲਚਾ ਹੈ ਜਾਂ ਇੱਕ ਸੌ ਦਸ ਰੁਪਏ ਵਾਲਾ ਕੁਲਚਾ ਹੈ, ਉਹ ਆਮ ਬੰਦਾ ਨਹੀਂ ਖਰੀਦ ਸਕਦਾ, ਨਹੀਂ ਖਾ ਸਕਦਾ। ਸੋ ਇਹਨਾਂ ਦੀ ਸੋਚ ਹੈ ਕਿ ਇਸ ਦਿਨ ਤੇਰਾਂ ਤਰੀਕ ਵਾਲੇ ਦਿਨ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੋਂ ਥੋੜ੍ਹੇ ਦਿਨ ਬਾਅਦ ਇਹ ਦਿਨ ਇਸ ਲਈ ਨਿਮਿੱਧਿਆ ਜਾਂਦਾ ਹੈ ਤਾਂ ਕਿ ਜੋ ਇੱਕ ਰਿਕਸ਼ਾ ਚਾਲਕ ਹੈ ਜਾਂ ਇੱਕ ਦਿਹਾੜੀਦਾਰ ਹੈ, ਕੋਈ ਜੋ ਗਰੀਬੀ ਤਬਕਾ ਹੈ, ਉਹ ਆਪਣੇ ਬੱਚਿਆਂ ਨੂੰ ਇਹ ਚੀਜ਼ ਨਹੀਂ ਖਵਾ ਸਕਦਾ ਤਾਂ ਉਹ ਇਸ ਚੀਜ਼ ਦਾ ਆਨੰਦ ਲੈਣ।
ਤੁਸੀਂ ਵੀ ਇਹਨਾਂ ਨਾਲ ਜੁੜੇ ਹੋ, ਤੁਹਾਨੂੰ ਤੁਹਾਡੇ ਵਾਸਤੇ ਕਿੰਨੀ ਕੁ ਮਾਣ ਵਾਲੀ ਗੱਲ ਹੈ?
ਸਾਨੂੰ ਬੜੀ ਮਾਣ ਵਾਲੀ ਗੱਲ ਹੈ। ਸਭ ਤੋਂ ਪਹਿਲੀ ਗੱਲ ਤਾਂ ਅੰਮ੍ਰਿਤਸਰ ਦੇ ਵਿੱਚ ਲੰਗਰਾਂ ਦਾ ਭੰਡਾਰ ਹੈ, ਇੱਥੇ ਤੇ ਲੰਗਰ ਕਦੀ ਮੁੱਕ ਹੀ ਨਹੀਂ ਸਕਦਾ। ਪੰਜਾਬ ਤੇ ਗੁਰੂ ਨਾਨਕ ਦੀ ਬੜੀ ਕਿਰਪਾ ਹੈ ਤੇ ਭਾਈ ਸਾਹਿਬ ਤੇ ਇੰਨੀ ਕਿਰਪਾ ਹੈ, ਬੜੇ ਹੀ ਨਰਮ ਸੁਭਾਅ ਨਾਲ ਨਿਮਰਤਾ ਦੇ ਨਾਲ ਸੇਵਾ ਕਰਦੇ ਹਨ। ਅਸੀਂ ਇੱਥੇ ਦੇਖਿਆ ਸੰਗਤਾਂ ਦਾ ਬੜਾ ਇਕੱਠ ਸੀ, ਕਈਆਂ ਨੇ ਧੱਕਾ ਮੁੱਕੀ ਵੀ ਕੀਤੀ ਹੈ। ਕਹਿੰਦੇ ਜਦੋਂ ਇਕੱਠ ਪੈਂਦਾ ਉੱਥੇ ਫਿਰ ਕਲਯੁੱਗ ਦਾ ਪਹਿਰਾ ਵੀ ਲੱਗ ਜਾਂਦਾ ਤੇ ਰਸ਼ ਦੇ ਵਿੱਚ ਕਲਯੁੱਗ ਆਪ ਆ ਜਾਂਦਾ ਤੇ ਉਹ ਮੱਥੇ ਤੇ ਬਿਲਕੁਲ ਵੱਟ ਨਹੀਂ ਸਮਝੋ। ਜੇ ਕੋਈ ਮਤਲਬ ਕਾਊਂਟਰ ਦੇ ਉੱਪਰ ਵੀ ਡਿੱਗ ਰਿਹਾ ਨਾ, ਬੜੇ ਪਿਆਰ ਨਾਲ ਕਹਿੰਦੇ ਸੰਗਤ ਜੀ ਪਿੱਛੇ ਹੋ ਗਏ, ਹੱਥ ਜੋੜ ਕੇ। ਇੰਨੀ ਨਿਮਰਤਾ, ਬੜਾ ਹੀ ਦਿਆਲੂ ਤੇ ਕਿਰਪਾਲੂ ਸੁਭਾਅ ਵਾਲੇ ਹੈਗੇ ਭਾਜੀ। ਬਾਕੀ ਆਖ ਉਮੀਦ ਕਰਾਂਗੇ ਆਪਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਦ ਤੱਕ ਇਹਨਾਂ ਕੋਲ ਸੇਵਾ ਲੈਣੀ ਹੈ, ਇਸੇ ਤਰ੍ਹਾਂ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਖੁਸ਼ੀਆਂ ਬਖਸ਼ਣ ਤੇ ਤੰਦਰੁਸਤੀਆਂ ਬਖਸ਼ਣ, ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਣ ਹੋਰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਸਰਦਾਰ ਜੀ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਇਹ ਤੇਰਾਂ ਤੇਰਾਂ ਦਾ ਅਕਸੀ ਮਕਸਦ ਕੀ ਹੈ ਉਹਨਾਂ ਦਾ, ਇਹ ਲੰਗਰ ਜਿਹੜੇ ਕਿ ਉਹ ਲਗਾ ਰਹੇ ਨੇ, ਖਾਸ ਜਿਹੜਾ ਕਿ ਉਪਰਾਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ। ਤੁਸੀਂ ਵੀ ਆਓ ਉਹਨਾਂ ਦੇ ਮਾਣ ਵਾਲੇ ਇਸ ਗੱਲ ਵਿੱਚ ਤੇ ਆ ਕੇ ਇਹਨਾਂ ਦਾ ਸਹਿਯੋਗ ਕਰੋ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Great Punjab TV.